ਉਸ ਪਰਮਾਤਮਾ ਵਾਹਿਗੁਰੂ ਜੀ ਨੇ ਬਹੁਤ ਸਾਰੇ ਸੁੱਖ ਸਾਧਨ ਦਿੱਤੇ ਹਨ ਆਪਾਂ ਨੂੰ। ਆਪਣਾ ਸੁਭਾਅ ਹੁੰਦਾ ਹੈ ਮਨੁੱਖਾਂ ਦਾ ਕਿ ਜਦੋਂ ਵੀ ਇੱਕ ਚੀਜ਼ ਨੂੰ ਨੁਕਸਾਨਦਾਇਕ ਹੋ ਜਾਏ ਤੇ ਉਸ ਪਰਮਾਤਮਾ ਨੂੰ ਉਲਾਂਭੇ ਦੇਣੋਂ ਨਹੀਂ ਹਟਦੇ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਕਹਿੰਦੇ ਮਨੁੱਖਾ, ਜੋ ਤੂੰ ਕੀਤਾ ਤੈਨੂੰ ਉਹ ਫਲ ਮਿਲਿਆ ਹੈ। ਦੋਸ ਨਾ ਦੀਜੈ ਅਵਰ ਜਨਾ, ਇਹਦੇ ਵਿੱਚ ਕਿਸੇ ਨੂੰ ਆਪਾਂ ਦੋਸ਼ ਨਹੀਂ ਦੇ ਸਕਦੇ। ਇਸ ਕਰਕੇ ਪਰਮਾਤਮਾ ਨੇ ਕਿੰਨੇ ਸਾਰੇ ਸੁੱਖ ਸਾਧਨ ਦਿੱਤੇ ਹਨ, ਉਹਦੇ ਵਿੱਚੋਂ ਜੇ ਇਹ ਵੀ ਸੁੱਖ ਸਾਧਨ ਨਾ ਦਿੰਦਾ ਤੇ ਆਪਾਂ ਕੀ ਕਰ ਲੈਂਦੇ? ਇਸ ਕਰਕੇ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਨਾ ਚਾਹੀਦਾ। ਬਾਣੀ ਵੀ ਇਹੀ ਗੱਲ ਕਹਿੰਦੀ ਹੈ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ।